ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਭਾਰਤ ਦੀ ਅਰਥ ਵਿਵਸਥਾ ਨਾਲ ਜੁੜੀ ਇੱਕ ਵੱਡੀ ਖਬਰ। ਭਾਰਤ ਦਾ ਬਾਹਰੀ ਕਰਜ਼ਾ, External Debt, ਪਿਛਲੇ 7 ਸਾਲਾਂ ਵਿੱਚ ਸਭ ਤੋਂ ਤੇਜ਼ ਦਰ ਨਾਲ ਵਧ ਰਿਹਾ ਹੈ। ਇਹ ਖਬਰ ਹਰ ਭਾਰਤੀ ਲਈ ਜਾਣਨੀ ਜ਼ਰੂਰੀ ਹੈ। ਆਓ ਵੇਖੀਏ ਕੀ ਹੈ ਪੂਰਾ ਮਾਮਲਾ। ਬਾਹਰੀ ਕਰਜ਼ਾ ਕੀ ਹੁੰਦਾ ਹੈ, ਆਓ ਜਾਣੀਏ। ਜਦੋਂ ਭਾਰਤ ਕਿਸੇ ਹੋਰ ਦੇਸ਼ ਜਾਂ ਅੰਤਰਰਾਸ਼ਟਰੀ ਸੰਸਥਾ ਤੋਂ ਪੈਸੇ ਉਧਾਰ ਲੈਂਦਾ ਹੈ, ਉਸ ਨੂੰ ਕਰਜ਼ਾ ਕਿਹਾ ਜਾਂਦਾ ਹੈ। ਇਹ ਕਰਜ਼ਾ ਸਰਕਾਰ ਵੀ ਲੈਂਦੀ ਹੈ ਤੇ ਪ੍ਰਾਈਵੇਟ ਕੰਪਨੀਆਂ ਵੀ। ਅੰਕੜੇ 2025 ਰਿਪੋਰਟ ਅਨੁਸਾਰ ਭਾਰਤ ਕੁੱਲ ਬਾਹਰੀ ਕਰਜ਼ਾ 663 ਬਿਲੀਅਨ ਡਾਲਰ ਤੋਂ ਵੀ ਵੱਧ ਗਿਆ ਹੈ। ਪਿਛਲੇ ਸਾਲਾਂ ਦੇ ਮੁਕਾਬਲੇ ਇਹ ਕਰਜ਼ਾ 8 ਤੋਂ 9% ਵਧਿਆ ਹੈ, ਜੋ ਕਿ 7 ਸਾਲਾਂ ਵਿੱਚ ਸਭ ਤੋਂ ਵੱਧ ਤੇਜ਼ੀ ਹੈ। ਵਧਣ ਦੇ ਕਾਰਨ ਕੀ ਹਨ? ਡਾਲਰ ਦੇ ਮੁਕਾਬਲੇ ਰੁਪਏ ਦੀ ਕੀਮਤ ਘਟਣ ਕਰਕੇ, ਸਰਕਾਰ ਵੱਲੋਂ ਵੱਡੇ ਵਿਕਾਸ ਪ੍ਰੋਜੈਕਟਾਂ ਲਈ ਵਿਦੇਸ਼ੀ ਕਰਜ਼ਾ ਲੈਣਾ, ਪ੍ਰਾਈਵੇਟ ਕੰਪਨੀਆਂ ਵੱਲੋਂ ਵਿਦੇਸ਼ ਤੋਂ ਲਏ ਗਏ ਲੋਨ। ਇਸ ਦਾ ਕੀ ਅਸਰ ਪਵੇਗਾ? ਸਰਕਾਰ ਨੂੰ ਵੱਧ ਵਿਆਜ ਦੇਣਾ ਪਏਗਾ ਜੇ ਡਾਲਰ ਹੋਰ ਮਹਿੰਗਾ ਹੋਇਆ। ਜੇ ਡਾਲਰ ਹੋਰ ਮਹਿੰਗਾ ਹੋਇਆ ਤਾਂ ਕਰਜ਼ੇ ਦੀ ਭਾਰਤ ਉੱਤੇ ਬੋਝ ਵੱਧ ਜਾਏਗਾ। ਪਰ ਚੰਗੀ ਗੱਲ ਇਹ ਵੀ ਹੈ ਕਿ ਭਾਰਤ ਕੋਲ ਅਜੇ ਵੀ ਵੱਡੇ ਫਾਰਨ ਐਕਸਚੇਂਜ ਰਿਜ਼ਰਵ ਹਨ, ਜਿਸ ਨਾਲ ਕਰਜ਼ਾ ਚੁਕਾਇਆ ਜਾ ਸਕਦਾ ਹੈ। ਅਸਰ ਲੋਕਾਂ ਤੇ ਕੀ ਪਏਗਾ? ਅਰਥ ਵਿਵਸਥਾ ਤੇ ਦਬਾਅ ਵਧੇਗਾ। ਸਰਕਾਰ ਹੋਰ ਟੈਕਸ ਲਗਾ ਸਕਦੀ ਹੈ ਜਾਂ ਮਹਿੰਗਾਈ ਵੱਧ ਸਕਦੀ ਹੈ। ਹਾਲਾਂਕਿ ਜੇ ਕਰਜ਼ਾ ਸਹੀ ਤਰੀਕੇ ਨਾਲ ਵਿਕਾਸ ਪ੍ਰੋਜੈਕਟਾਂ ਵਿੱਚ ਲੱਗਿਆ ਤਾਂ ਲੰਮੇ ਸਮੇਂ ਵਿੱਚ ਲੋਕਾਂ ਨੂੰ ਫਾਇਦਾ ਵੀ ਹੋ ਸਕਦਾ ਹੈ। ਤਾਂ ਦੋਸਤੋ, ਭਾਰਤ ਦੇ ਬਾਹਰੀ ਕਰਜ਼ੇ ਵਿੱਚ ਆਏ ਇਸ ਵੱਡੇ ਵਾਧੇ ਦਾ ਅਸਰ ਸਾਡੇ ਸਾਰੇ ਉੱਤੇ ਪਵੇਗਾ। ਤੁਹਾਡੀ ਕੀ ਰਾਏ ਹੈ? ਕੀ ਇਹ ਕਰਜ਼ਾ ਵਿਕਾਸ ਲਈ ਚੰਗੇ ਹੈ ਜਾਂ ਦੇਸ਼ ਤੇ ਬੋਝ ਹੈ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।